ਸਲਾਮ ਜੀ ਸਾਰੀ ਸੰਗਤ ਨੂੰ, ਫਕੀਰਾਂ ਦੇ ਡੇਰੇ ਤੇ ਤੁਹਾਡਾ ਸਵਾਗਤ ਜੇ। ਸੰਗਤ ਜੀ, ਅੱਜ ਫੇਰ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਾਂਗੇ। ਸੰਗਤ ਜੀ, ਅੱਜ ਅਸੀਂ ਤੁਹਾਨੂੰ ਪੰਜਾਂ ਪੀਰਾਂ ਦਾ ਪਾਕ ਪਵਿੱਤਰ ਕਲਮਾ ਦੱਸਣ ਜਾ ਰਹੇ ਹਾਂ, ਜਿਸ ਨੂੰ ਕਿ ਤੁਸੀਂ ਯਾਦ ਕਰਕੇ ਰੋਜ਼ਾਨਾ ਆਪਣਾ ਕੰਮਕਾਰ ਕਰਦੇ ਸਮੇਂ ਵੀ ਪੜ੍ਹ ਸਕਦੇ ਹੋ ਤੇ ਪੰਜਾਂ ਪੀਰਾਂ ਦੀ ਰਹਿਮਤਾਂ ਦੇ ਨਾਲ ਤੁਸੀਂ ਆਪਣੀ ਜ਼ਿੰਦਗੀ ਸਵਾਰ ਸਕਦੇ ਹੋ, ਆਪਣੀ ਹਰ ਇੱਕ ਮੁਰਾਦ ਪੂਰੀ ਕਰਵਾ ਸਕਦੇ ਹੋ, ਆਪਣੀਆਂ ਤਕਲੀਫਾਂ ਨੂੰ ਦੂਰ ਕਰਵਾ ਸਕਦੇ ਹੋ। ਸੰਗਤ ਜੀ, ਪੰਜ ਪੀਰਾਂ ਦਾ ਇਹ ਕਲਮਾ ਜ਼ਿੰਦਗੀ ਦੇ ਹਰ ਇੱਕ ਦੁੱਖ ਤਕਲੀਫ ਦਾ ਇਲਾਜ ਹੈ। ਸੰਗਤ ਜੀ, ਪਹਿਲਾਂ ਅਸੀਂ ਤੁਹਾਨੂੰ ਪੰਜ ਪੀਰਾਂ ਬਾਰੇ ਥੋੜ੍ਹਾ ਜਿਹਾ ਦੱਸ ਦਈਏ। ਸੰਗਤ ਜੀ, ਪੰਜ ਪੀਰ ਅੱਲਾ ਦੇ ਬਹੁਤ ਹੀ ਖਾਸ ਹਨ ਅਤੇ ਇਹਨਾਂ ਦਾ ਰੁਤਬਾ ਬਹੁਤ ਹੀ ਉੱਚਾ ਹੈ। ਇਸ ਤਰ੍ਹਾਂ ਦਾ ਕੋਈ ਕੰਮ ਨਹੀਂ ਹੈ ਜੋ ਪੰਜ ਪੀਰ ਨਾ ਕਰ ਸਕਣ। ਸੰਗਤ ਜੀ, ਹਰ ਪੀਰਾਂ ਦੇ ਦਰਬਾਰ ਤੇ ਪੰਜਾਂ ਪੀਰਾਂ ਦਾ ਨਾਮ ਜ਼ਰੂਰ ਲਿਆ ਜਾਂਦਾ ਹੈ। ਸੰਗਤ ਜੀ, ਪਹਿਲੇ ਪੀਰ ਦਾ ਨਾਮ ਹੈ ਦਾਤਾ ਗੰਜ ਬਖਸ਼ ਜੀ। ਦੂਜੇ ਪੀਰ ਦਾ ਨਾਮ ਬਾਬਾ ਫਰੀਦ ਗੰਜ ਸ਼ਕਰ ਜੀ ਹੈ। ਤੀਜੇ ਪੀਰ ਜੀ ਦਾ ਨਾਮ ਹਜ਼ਰਤ ਬਹਾਉਦੀਨ ਔਲੀਆ ਰਹਿਮਤੁੱਲਾਹ ਅਲੈਹ ਮੁਲਤਾਨੀ ਜੀ। ਚੌਥੇ ਪੀਰ ਜੀ ਦਾ ਨਾਮ ਸ਼ਾਹਬਾਜ਼ ਕਲੰਦਰ, ਜਿਨ੍ਹਾਂ ਨੂੰ ਲਾਲ ਸ਼ਾਹਬਾਜ਼ ਕਲੰਦਰ ਵੀ ਕਿਹਾ ਜਾਂਦਾ ਹੈ। ਪੰਜਵੇਂ ਪੀਰ ਹਜ਼ਰਤ ਸੈਯਦ ਜਲਾਲੁਦੀਨ ਬੁਖਾਰੀ ਨੇ। ਸੰਗਤ ਜੀ, ਆਓ ਹੁਣ ਪੰਜਾਂ ਪੀਰਾਂ ਦਾ ਉਹ ਕਲਮਾ ਦੱਸਦੇ ਹਾਂ। ਇਸ ਨੂੰ ਤੁਸੀਂ ਬੜੇ ਪਿਆਰ ਨਾਲ ਮਨ ਹੀ ਮਨ ਵਿੱਚ ਪੜ੍ਹਦੇ ਰਹਿਣਾ ਹੈ। ਬਿਸਮਿੱਲਾਹ ਰਹਿਮਾਨ ਰਹੀਮ। ਮੀਆਂ ਦਾਤਾ ਗੰਜ ਬਖਸ਼ ਜੀ, ਸ਼ੇਖ ਫਰੀਦ ਪੀਰ ਜੀ, ਪੀਰ ਸਰਕਾਰ ਬਹਾਉਦੀਨ ਜ਼ਕਰੀਆ ਮੁਲਤਾਨੀ ਜੀ, ਪੀਰ ਦਾਤਾ ਲਾਲ ਸ਼ਾਹਬਾਜ਼ ਕਲੰਦਰ ਜੀ, ਪੀਰ ਸਖੀ ਜਲਾਲੁਦੀਨ। ਘੋੜੇ ਤੇ ਪੀਰ ਚੜ੍ਹੋ, ਮਦਦ ਮੇਰੀ ਪੰਜ ਪੀਰ ਕਰੋ, ਜੇ ਮੇਰਾ ਕੰਮ ਨਾ ਕਰੋ, ਮੁਹੰਮਦ ਰਸੂਲ ਅੱਲਾ ਦੀ ਦੁਹਾਈ। ਸੰਗਤ ਜੀ, ਇਸ ਕਲਮੇ ਦੇ ਵਿੱਚ ਪੰਜਾਂ ਪੀਰਾਂ ਦਾ ਨਾਮ ਲਿਆ ਗਿਆ ਹੈ। ਇਸ ਨੂੰ ਤੁਸੀਂ ਕਦੇ ਵੀ ਪੜ੍ਹ ਸਕਦੇ ਹੋ, ਆਪਣਾ ਕੰਮਕਾਰ ਕਰਦੇ ਸਮੇਂ ਵੀ ਪੜ੍ਹ ਸਕਦੇ ਹੋ। ਸੰਗਤ ਜੀ, ਸਾਫ਼ ਸੁਥਰੇ ਹੋ ਕੇ, ਪਾਕ ਸਾਫ਼ ਰਹਿ ਕੇ ਇਹ ਕਲਮਾ ਪੜ੍ਹੋ ਅਤੇ ਨਾਲ ਹੀ ਜਾਇਜ਼ ਦੁਆ ਆਪਣੇ ਲਈ ਮੰਗੋ। ਸੰਗਤ ਜੀ, ਕਿਸੇ ਤੇ ਗਲਤ ਵਿਚਾਰ ਰੱਖ ਕੇ ਇਸ ਨੂੰ ਨਹੀਂ ਪੜ੍ਹਨਾ, ਨਹੀਂ ਤਾਂ ਪੀਰ ਤੁਹਾਡੇ ਤੇ ਨਾਰਾਜ਼ ਹੋ ਜਾਣਗੇ, ਤੁਹਾਨੂੰ ਮੁਸੀਬਤਾਂ ਦਾ ਸਾਹਮਣਾ ਕਰਨਾ ਪਵੇਗਾ। ਸੰਗਤ ਜੀ, ਇਹ ਕਲਮਾ ਭਲੇ ਲਈ ਹੈ, ਨੇਕ ਕੰਮ ਲਈ ਹੈ। ਚੰਗਾ ਜੀ ਸੰਗਤ ਜੀ, ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਤਦ ਤੱਕ ਲਈ ਰੱਬ ਰੱਖਾ, ਰੱਬ ਰੱਖਾ, ਰੱਬ ਰੱਖਾ।